ਅਜੇ ਜੋ ਸਾਡੇ ਤੇ ਕੁਝ ਹੋ ਰਿਹਾ ਕੱਲ ਤੁਹਾਡੀ ਵਾਰੀ ਲ ਕਿਸੇ ਦੀ ਆ ਦੇ ਜੇ ਮੈਨੂੰ ਕੁਝ ਵੀ ਹੁੰਦਾ ਇਹਦਾ ਦੁਨੀਆਂ ਪਰਚਾ ਸਨ ਇਹ ਦਿਚੂ ਮੇਰੇ ਵਰ ਸਰਕਾਰ ਹੋਵੇਗੀ ਤੇ ਮੈਂ ਸਾਰੇ ਆਪਣੇ ਮਨਵਾਹਤ ਜੋੜ ਕੇ ਪੀਂ ਘਰ ਦਿਆਂ ਤੇ ਮੈਨੂੰ ਕਿਤੇ ਰਹਿ ਪਰ ਵੀ ਨਹੀਂ ਕਰਨ ਦੇਵੇ ਮੇਰਾ ਇੱਥੇ ਵੀ ਨਹੀਂ ਇਲਾਜ ਹੁੰਦੇ ਰੇ ਸਾਰੇ ਜਣਿਆਂ ਨੂੰ ਮੇਰੇ ਕੋਲ ਹੀ ਰਿਕਵੈਸਟ ਹੈ ਕਿ ਤੁਸੀਂ ਸਾਰੇ ਦਿਨੇ ਚੱਲ ਜੋ ਜਾਗਦੀਆਂ ਜ਼ਮੀਰਾਂ ਵਾਲਿਓ ਤਾਂ ਇਹ ਨਾਲ ਖੜ੍ਹ ਜੋ ਮੈਂ ਆਪਣੇ ਵੱਲੋਂ ਸਾਰੇ ਲਈ ਹਲਕੇ ਮੋਸਨ ਪੰਜਾਬ ਵਸੇ ਯੂਕਾਰਡੀਆ ਕਿ ਦੋ ਅੱਜਪਨ ਤੇ ਦੁੱਖ ਦੇ ਘੜੀ ਹੈ ਰਾਮ ਮਦਰਾ ਸਾਹਿਬ ਨੇ ਜੋ ਬੋਲੇ ਸਤਿ ਬੋਲੇ ਉਹਨਾਂ ਦਾ ਜੋ ਤਿੱਧ ਮੈਨੂੰ ਬੁਮਾਰ ਨੂੰ ਕੋਈ ਲਾਸਟ ਤੋਂ ਬਹੁਤ ਠਕੀ ਕੀਤਾ ਜਾ ਰਿਹਾ ਐਸਸ ਕਿਸਾਬ ਨੂੰ ਮੈਂ ਫੋਨ ਕਰਦੀਆ ਫੋਨ ਨਹੀਂ ਮੇਰਾ ਕੰਦ ਕਰਦੇ ਦਿੱਤੇ ਸਭ ਨੂੰ ਕਰਦੀਆ ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ ਮੈਂ ਸਾਰਿਆਂਗੇ ਹੱਥ ਜੋੜ ਕੇ ਅਪੀਲ ਕਰਦੀਆ ਕਿ ਇੱਕ ਮੈਨੂੰ ਬਿਮਾਰ ਲੇਡਿਸ ਨੂੰ ਹਸਪੀਟਲ ਵੀ ਇਲਾਜ ਨਹੀਂ ਹੁਣ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟਰੀਟਮੈਂਟ ਨਹੀਂ ਕਰ ਰਹੇ ਸੋ ਤੁਸੀਂ ਸਾਰੇ ਜਣੇ ਜਾਖੋ ਤੇ ਇਹ ਵੇਖੋ ਕਿ ਅੱਜ ਇੱਕ ਸਾਡੇ ਨਾਲੇ ਹਲਾਕ ਹੋ ਰਹੇ ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਝ ਹੋ ਰਿਹਾ ਕੱਲ ਨੂੰ ਤੁਹਾਡੇ ਨਾਲ ਕੀ ਕੁਝ ਹੋਊਗਾ ਮੇਰੇ ਬੱਚਿਆਂ ਤੇ ਜੋ ਕੁੱਛੇ ਕਰ ਰਹੇ ਨੇ ਮੇਰੇ ਬੱਚੇ ਪਤਾ ਨਹੀਂ ਕਿਥੇ ਨੇ ਕਿਥੇ ਮੇਰੀ ਭੇਟੀ ਮੇਰਾ ਬੇਟਾ ਮੇਰਾ ਪਰਵਾਰ ਮੇਰੇ ਮਾਤਾ ਕਰ ਬਿਮਾਰੀ ਅਸੀਂ ਐਨੇ ਕੋ ਪਰੇਸ਼ਾਨ ਜਿਵੇਂ ਕੁਝ ਵੀ ਹੁੰਦਾ ਮੇਰੇ ਸਿਹਤ ਪ੍ਰਤੀ ਕੁਝ ਹੁੰਦਾ ਮੇਰੇ ਸਾਰਾ ਪ੍ਰਸ਼ਾਸਨ ਪੀਜੀਆ ਰਿਕਾਰਡ ਕਢਾ ਲੈ 40 ਸਰ ਕੋਡ ਕਢਾ ਲੈ ਮੇਰੇ ਨਾਮ ਦੇ ਡੀ ਐਚ ਸੀ ਚ ਰਿਕਾਰਡ ਕਢਾ ਲੈ ਆਮਰ ਹਸਪੀਟਲ ਚ ਰਿਕਾਰਡ ਕਢਾ ਲੈ ਕਿ ਕਿੰਨੇ ਟਾਈਮ ਤੋਂ ਮੇਰਾ ਟ੍ਰੀਟਮੈਂਟ ਚੱਲਦਾ ਹੈ ਡਾਕਟਰ ਪੁਲਾਵਰ ਕੋਲ ਕੋਡ ਕਢਾ ਲੈ ਜੇ ਕਿਤੇ ਵੀ 1% ਮੈਂ ਇਹਨਾਂ ਨੂੰ ਗਲਤ ਕਹਿ ਰਹੀ ਆ ਤਾਂ ਮੇਰੇ ਤੇ ਜੋ ਮਰਝੇ ਲੰਘ ਲਾ ਦੇ ਪਰ ਅੱਜ ਜੋ ਮੈਨੂੰ ਹਾਊਸ ਰੈਸਟ ਕਰਕੇ ਮੈਨੂੰ ਇੰਨਾ ਕੁ ਟੌਰਚਰ ਕੀਤਾ ਜਾ ਰਿਹਾ ਮੈਂ ਕਹਿੰਦੀ ਆ ਜਾਗਦੇ ਪੰਜਾਬ ਵਾਲਿਓ ਜਾਗਦੇ ਹਲਕੇ ਵਾਲਿਓ ਅੱਜ ਜੋ ਸਾਡੇ ਤੇ ਕੁਝ ਹੋ ਰਿਹਾ ਕੱਲ ਨੂੰ ਤੁਹਾਡੀ ਵਾਰੀ ਲੱਗੇਗੀ ਵੀ ਆ ਦੇ ਜੇ ਵੀ ਕੋਸ਼ਿਸ਼ ਹੀ ਹੁੰਦਾ ਇਹਦਾ ਜੁੰਮੇ ਵਰ ਸਰਕਾਰ ਹੋਵੇਗੀ ਤੇ ਮੈਂ ਸਾਰੇ ਆਪਣੇ ਮਨੋ ਹੱਥ ਜੋੜ ਕੇ ਬੀਖਰ ਦਿਆਂ ਕਿ ਮੈਨੂੰ ਕਿਤੇ ਰੈਸਪਰ ਵੀ ਨਹੀਂ ਕਰਨ ਦੇਣਾ ਮੇਰਾ ਇੱਥੇ ਨਹੀਂ ਇਲਾਜ ਹੋਉਂਦੇ ਰਿਹਾ ਸਾਰੇ ਜਨਿਆਂ ਨੂੰ ਮੇਰੇ ਕੋਲ ਇੱਕ ਰਿਕਵੈਸਟ ਹੈ ਕਿ ਤੁਸੀਂ ਸਾਰੇ ਦਿਨ ਇਸ ਫਲ ਜੋ ਜਾਗਦੀਆਂ ਜ਼ਮੀਰਾਂ ਵਾਲਿਓ ਤਾਂ ਇਹ ਨਾਲ ਖੜ੍ਹਜੋ ਪੜਾਉਣ ਬੱਚਿਆਂ ਦੀ ਪਰਵਾਹ ਨਹੀਂ ਖੜ੍ਹਜੋ ਕਿ ਪੜ੍ਹਾਓ ਮਦਰਸਾ ਤੁਮੋਲੇ ਉਹਨਾਂ ਸਾਧਵੀਤੇ ਉਹਦੇ ਪਰਵਾਰ ਨੂੰ ਇਹਨੇ ਤਸੀਹੇ ਦਿੱਤੇ ਗਾਰੇਲ ਤੁਸੀਂ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਅਪੀਲਿਆ ਕਿ ਤੁਸੀਂ ਮੇਰੇ ਦੇ ਹੱਕ ਤੇ ਖੜ੍ਹਦੇ ਹੋ ਤੇ ਮੇਰਾ ਬਾਤ ਪ੍ਰਤੀ ਇਹਨਾਂ ਨੂੰ ਮੈਂ ਨਹੀਂ ਤੇ ਇਕੱਲੇ ਇਕੱਲੇ ਅਫਸਰ ਦਾ ਨਾਂ ਬੋਲਾਂਗੀ ਇਹ ਸਾਰਾ ਕੁਝ ਕਿ ਜੋ ਮੇਰੇ ਨਾਲ ਹੋ ਰਿਹਾ ਕਿਸੇ ਹੋਰ ਨਾਲ ਨਾਏ ੱਟਕੇ ਛਾਈ ਹੋਏ ਨਹੀਂ ਪਰ ਮੋਹ ਕਮਨੂ ਕਹਿੰਨੀ ਆ ਕਿ ਸੱਚੇ ਪਾਤਸ਼ਾ ਸੱਚ ਦਾ ਜੋ ਸਾਥ ਹੈ ਉਹ ਦੇਈ ਮੇਰੇ ਗੁਰੂ ਮਹਾਰਾਜਾ ਨੂੰ ਵੀ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਨਤੀਆਂ ਕਰਦੇ ਨੇ ਕਿ ਉਹ ਕਿੰਨੀਆਂ ਕ ਬੇਨਤੀਆਂ ਮੇਰੀਆਂ ਮੇਰੇ ਤੇ ਪਰਵਾਹਣ ਹੋ ਰਹੀਆਂ ਨੇ ਪਰ ਮਹਾਰਾਜ ਸੱਚੇ ਪਾਤਸ਼ਾ ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅਸਤੀ ਸੀ ਸੀ ਚੱਲਦੀਆਂ ਇਹਨਾਂ ਵਿੱਚ ਰਸੀ ਵਾਲਾ ਹਾਲ ਬਣਾਉਂਦਾ ਸਾਡਾ ਇਹ ਜਿੰਮੇਵਾਰ ਸਰਕਾਰ ਹੋਏਗੀ ਇਹਦਾ ਜੁਮੇਵਾਰ ਪ੍ਰਸ਼ਾਸਨ ਹੋਏਗਾ ਇਹ ਸਭ ਨੂੰ ਮੇਰੀ ਇਹੀ ਹੱਥ ਜੋੜ ਕੇ ਬੀਨ ਜੇ ਮੈਨੂੰ ਕੁਝ ਵੀ ਹੁੰਦਾ ਤਾਂ ਸਾਰੀ ਜਿੰਮੇਵਾਰੀ ਪ੍ਰਸ਼ਾਸਨ ਤਾਂ ਇਹ ਸਰਕਾਰ ਹੋਏਗੀ